ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਦੋਸਤੋ ਇਹ ਭਦੌੜ ਦੇ ਵੀ ਰਹਿ ਜਾਂਦਾ ਹੈ, ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਹੈ। ਖੁਸ਼ਦੀਪ ਦੇ ਘਰੋਂ ਅੱਜ ਵੀਡੀਓ ਬਣਾ ਰਹੇ ਹਾਂ ਤੇ ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਹੈ ਤੇ ਲਗਭਗ ਚੈਨਲ ਦੀ ਸ਼ੁਰੂਆਤ ਤੋਂ ਹੀ ਵੀਡੀਓ ਬਣਾ ਰਹੇ ਇਹਨਾਂ ਵੀਰਾਂ ਕੋਲੋਂ। ਗਾਵਾਂ ਹੁੰਦੀਆਂ ਹਰ ਟਾਈਮ ਵਿਕਰੀ ਵਾਲੀਆਂ, ਅੱਜ 8 ਨਗ ਇੱਥੇ ਵਿਕਰੀ ਵਾਲੇ ਮੌਜੂਦ ਹੈ। ਦੋ ਕੁ ਨਗ ਜਿਨ੍ਹਾਂ ਦੇ ਬੱਚੇ ਤੁਸੀਂ ਦੇਖ ਸਕਦੇ ਹੋ ਅੱਗੇ ਬੈਠੇ ਆ, ਸੂਈ ਸਵਾਈ ਦਿੰਦੇ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹੜੀ ਵੈੜ ਇਹਨਾਂ ਚੋਂ ਗਾਂ ਤੁਹਾਨੂੰ ਆ ਜੂਗੀ, ਉਹਦੀ ਤਸੱਲੀ ਤੁਸੀਂ ਕਰਨੀ ਹੈ, ਖਰੀਦਣੀ ਆਪਦੀ ਸਮਝ ਨਾਲ ਹੈ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਮੈਂ ਚਲਾ ਦੂੰਗਾ। ਆਓ ਮਿਲਦੇ ਹਾਂ ਵੀਰ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਆਪਾਂ ਇਹਨਾਂ ਵੈੜਾਂ ਦੀ ਤੇ ਇੱਕ ਇੱਕ ਕਰਕੇ ਤੁਹਾਨੂੰ 8 ਦੇ 8 ਨਗ ਜਿਹੜੇ ਉਹ ਇਸ ਵੀਡੀਓ 'ਚ ਦਿਖਾ ਦਿੰਦੇ ਹਾਂ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, 8 ਨਗ ਅੱਜ ਦਿਖਾਉਣੇ ਆਪਾਂ।
ਹਾਂਜੀ।
ਸ਼ੁਰੂਆਤ ਫਿਰ ਸੂਈਆਂ ਸਵਾਈਆਂ ਤੋਂ ਕਰ ਲਈਏ।
ਹਾਂਜੀ ਬਾਈ।
ਕੀ ਡਿਟੇਲ ਹੈ ਇਹਦੀ ਬਾਈ?
ਇਹ ਪਹਿਲਾ ਸੂਆ ਜੀ ਵੈੜ। ਤੇ ਇਹ ਕੱਲ ਸਵੇਰ ਦੀ ਸੂਈ ਵੀ ਹੈ ਜੀ। ਇਹ ਤੁਹਾਨੂੰ ਸਵੇਰ ਵੀ ਮੈਂ ਕਾਲ ਤੇ ਵੀ ਦੱਸਿਆ ਸੀ ਵੀ ਆਪਣੇ ਕੋਲੇ 8 8:30 ਵਜੇ ਲਗਭਗ ਆਈਆਂ।
ਠੀਕ ਹੈ।
ਬਈ ਇਹ ਧਿਆਨ 'ਚ ਰੱਖਣ ਭਰਾ ਸਾਰੇ ਵੀ ਸਵੇਰ 8:30 ਵਜੇ 8:40 ਤੇ ਚਵਾਈ ਹੋਈ ਆ।
ਠੀਕ ਹੈ, ਓਕੇ।
ਦੋਨਾਂ ਵੈੜਾਂ ਦੀ, ਦੋ ਆ ਸੂਈਆਂ ਆਪਣੇ ਕੋਲੇ।
ਠੀਕ ਹੈ।
ਇਹਦੇ ਥੱਲੇ ਜੀ ਹੁਣ ਆਪਾਂ 25 26 ਕਿਲੋ ਜਾਨੀ ਬੋਲਾ ਤਿਆਰ ਹੈ ਇਸ ਵੈੜ ਥੱਲੇ ਹੁਣ ਰੈਡੀ ਦੋ ਟਾਈਮ ਦੀ ਮਿਲਕਿੰਗ ਦਾ।
ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਆਪਾਂ ਅੱਗੇ ਵੀ ਦੱਸ ਦਿੰਦੇ, ਬਸ ਦੇਣ ਲੈਣ ਜਿਹੇ ਵਾਲੇ ਰੇਟ ਕਰਾਂਗੇ, ਜਿੰਨਾ ਕੋਈ ਜ਼ਿਆਦਾ ਡਿਫਰੈਂਸ ਨਹੀਂ, ਨਾ ਆਪਾਂ ਐਵੇਂ ਨਜਾਇਜ਼ ਪੈਸੇ ਮੰਗਣੇ ਆ ਜੀ। ਇਹ ਹਾਂ ਨਾ 1,40,000 ਰੁਪਏ ਦੀ ਵੈੜ ਦੇ ਦਾਂਗੇ। ਹਾਈਟ ਤੁਸੀਂ ਦੇਖ ਲਓ ਵੀ ਇੱਥੋਂ ਤੱਕ ਆਉਂਦੀ ਆ ਆਰਾਮਦਾਰੀ ਨਾਲ, ਬਾਹਲਾ ਪਾਉਂਦੇ ਨਹੀਂ, ਮੌਸਮ ਚੰਗਾ, 35 ਤੋਂ 40 ਕਿਲੋ ਦੁੱਧ ਹੱਸ ਕੇ ਜੇ ਪਾ ਦੂ। ਤੋਰ ਪੁੱਤ।
ਤੋਰੀ ਬਾਈ। ਦੋਸਤੋ ਇਹ ਗੱਲ ਪੱਕੀ ਹੈ ਵੀ ਇਹਨਾਂ ਦੀ ਮਿਲਕਿੰਗ ਥੋੜਾ ਲੇਟ ਹੋਈ ਹੈ, ਕਿਉਂਕਿ ਵੀਡੀਓ ਮੈਂ ਇੱਥੇ ਬਣਾਉਣ ਆਉਣਾ ਸੀ ਤੇ ਅੱਜ ਬਣਾਉਣ ਲੱਗ ਪਿਆ, ਨਹੀਂ ਥੋੜਾ ਜਿਹਾ ਪਸ਼ੂ ਤਿਆਰੀ 'ਚ ਦਿਸੇ ਹਵਾਨਾ ਜ਼ਿਆਦਾ ਦਿਖਾ ਜਾਂਦਾ ਹੈ। ਖੈਰ ਜਿਹਨੂੰ ਕੱਦ ਕਾਠ ਜਾਂ ਬਰੀਡ ਕੁਆਲਿਟੀ ਦੀ ਸਮਝ ਹੈ ਤਾਂ ਉਹ ਦੇਖ ਸਕਦਾ ਵੀ ਦੁੱਧ ਕਿੰਨਾ ਚੋਲੂਗਾ। 1,40,000 ਇਹਦਾ ਰੇਟ ਹੈ। ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਵੱਡੇ ਢਾਂਚੇ ਦੀ ਹੈ, ਕੱਦ ਕਾਠ ਵੇਲ ਚੰਗੀ ਹੈ, ਹਵਾਨਾ ਸੋਹਣਾ ਹੈ। ਤੇ ਵੀਡੀਓ ਮੈਂ ਬਣਾ ਰਿਹਾ, ਮੇਰੇ ਖਿਆਲ ਚ 3 ਪੌਣੇ 3 ਵਜੇ ਦਾ ਟਾਈਮ ਹੈ, 2:30 ਤੋਂ ਬਾਹਰ ਹੈ। ਸੋ ਪਹਿਲੇ ਨੰਬਰ ਤੇ ਇਹ ਗਾਂ ਤੁਸੀਂ ਦੇਖੋ। ਲਿਆ ਬਈ ਵਾਪਸ।
ਲਿਆ ਪੁੱਤ।
ਤੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ ਤੁਸੀਂ।
ਬਾਕੀ ਹਾਈਟ ਹੁਈਟ ਜਗਜੀਤ ਵੀਰੇ ਲੰਬੀ ਲੰਬੀ, BCS ਵਗੈਰਾ ਸਾਰਾ ਕੁਝ ਹੀ ਵੈੜ ਚ ਇੱਕ ਨੰਬਰ ਆ। ਵਧੀਆ ਜਾਣੀ ਚੰਗਾ ਘਰੇ ਰੱਖਣ ਵਾਲੇ ਬੰਦੇ ਨੂੰ ਵਧੀਆ ਚੀਜ਼ ਆ, ਕਿਉਂਕਿ ਅੱਜ ਕੱਲ ਬਾਈ ਮੰਨ ਕੇ ਚੱਲੋ ਟ੍ਰਾਂਜੀਸ਼ਨ ਦੂਜੀ ਚੱਲੀ ਕਰਕੇ ਭਲਤਾ ਵੈੜ ਪਾਉਂਦ ਕੋਈ ਨਹੀਂ, ਸਾਫ ਅਡਰ ਦੀ ਆ।
ਸਹੀ।
ਇਹਦੇ ਨਾਲ ਜਿਹੜੀ ਗਾਂ ਖੜੀ?
ਇਹ ਜਗਜੀਤ ਵੀਰੇ ਦੰਦਾਂ ਹੈ, ਚਾਰ ਦੰਦ ਆ ਜੀ। ਲੈਕਟੇਸ਼ਨ ਸੈਕੰਡ ਟਾਈਮ ਆ।
ਠੀਕ ਹੈ।
ਇਹਦੇ ਥੱਲੇ ਮੰਨ ਕੇ ਚੱਲੋ ਆਪਾਂ 32 33 ਕਿਲੋ ਦੁੱਧ ਇੱਕ ਤਰ੍ਹਾਂ ਦੀ ਮਿਲਕਿੰਗ ਕਰੀ ਆ, ਕੋਈ 2 ਕਿਲੋ ਆਪਣੇ ਘਰੇ ਆ ਕੇ ਬੰਨਣ ਨਾਲ ਘਟ ਜੇ, ਉਹ ਕਹਿ ਨਹੀਂ ਸਕਦੇ। ਯਾਨੀ 27 28 ਕਿਲੋ ਦੇ ਲਗਭਗ ਬੰਦਾ ਮੰਨ ਕੇ ਲੈ ਲੇ ਵੀ ਹੁਣ ਰੈਡੀ ਹੋਊ। 5 ਦਿਨਾਂ ਦੀ ਸੂਈ ਹੈ ਇਹ ਜੀ। ਤੋਰ ਪੁੱਤ।
ਰੇਟ ਇਹਦਾ?
ਰੇਟ ਜਗਜੀਤ ਵੀਰੇ ਇਹ ਵੈੜ ਦੇ ਦਾਂਗੇ 1,65,000 ਦੀ। ਹਾਈਟ ਦੇਖ ਲਓ ਵੀ ਆਪਣੇ ਸਿਰ ਸਿਰ ਜਿੱਡੀ ਉੱਚੀ ਹੈ ਜੀ।
ਸਹੀ, ਬਿਊਟੀ ਵੀ ਚੰਗੀ ਹੈ। ਵੱਛਾ ਇਹਦੇ ਨਾਲ?
ਵੱਛਾ ਜੀ। ਬਾਕੀ ਅਡਰ ਦੀ ਜਿਹੜੀ ਫਿਟਨੈਸ ਆ, ਚਲੋ ਹਜੇ ਤਾਂ ਟਾਈਮ ਵੀ ਕੁਛ ਨਹੀਂ ਹੋਇਆ, ਦੇਖੋ ਐਕਸਟਰਾ ਆਰਡੀਨਰੀ ਫਿਟਨੈਸ ਆ। ਲੈ ਚੱਲ ਪੁੱਤ ਸਿੱਧੀ ਇੱਕ ਵਾਰੀ। ਐਕਸਟਰਾ ਆਰਡੀਨਰੀ ਫਿਟਨੈਸ ਅਡਰ ਦੀ ਜੀ। ਬਾਕੀ ਹਾਈਟ ਲੈਂਥ ਲਾਜਵਾਬ ਚੀਜ਼ ਆ।
ਲੈ ਆ ਬਾਈ ਵਾਪਸ। ਸੋ 2 ਨੰਬਰ ਤੇ ਦੱਸੋ ਦਿਖਾ ਰਹੇ ਹਾਂ ਤੁਹਾਨੂੰ ਇਹ ਗਾਂ।
ਲੈ ਚੱਲ ਉਧਰ ਨੂੰ ਸਿੱਧੀ, ਹੁਣ ਬੰਨ੍ਹਦੀਂ ਉੱਥੇ ਤਾਂ ਭੱਜੂਗੀ ਨਹੀਂ।
ਹਵਾਨਾ ਦੇਖੋ ਇਹਦਾ। ਸੋ ਇਹ ਦੋ ਸੀਗੀਆਂ ਜਿਹੜੀਆਂ ਸੂਈਆਂ ਦਿਖਾਉਣੀਆਂ ਸੀ। ਵੀਡੀਓ 'ਚ ਤੁਹਾਨੂੰ ਇਹਨਾਂ ਦੀ ਦੁੱਧ ਦੀ ਜਾਣਕਾਰੀ ਦਿੱਤੀ ਹੈ, ਤੁਸੀਂ ਚੋ ਕੇ ਦੇਖ ਸਕਦੇ ਹੋ।
ਬਾਕੀ ਜਗਜੀਤ ਬਾਈ ਦੁੱਗਣੀਆਂ ਲੱਗਣਗੀਆਂ ਗਾਈਆਂ ਜਦੋਂ ਕਿ ਭਰਾ ਘਰੇ ਆਊਗਾ ਕੱਲ ਨੂੰ ਇਹ। ਇਹ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਫੋਨ ਤੇ ਵੀ ਦੱਸੀ ਸੀ। ਅੱਜ ਇਹਨਾਂ ਦੀ ਮਿਲਕਿੰਗ ਘੱਟ ਤੋਂ ਘੱਟ ਵੀ ਮਿਲਕਿੰਗ ਦੇ ਟਾਈਮ ਨਾਲੋਂ 3 ਘੰਟਿਆਂ ਵਾਂਗੂ ਲੇਟ ਹੈ।
ਜਿਹੜੀ ਇਹ ਗੱਭਣ ਬਾਈ?
ਇਹ ਦੂਜਾ ਸੂਆ ਜਗਜੀਤ ਵੀਰੇ, ਸੈਕੰਡ ਟਾਈਮਰ ਆ। ਰਿਕਾਰਡ ਇਹਦਾ ਸਾਰਾ ਸੀਮਨ ਡਿਟੇਲ ਟੋਟਲ ਆ, ਕਿਉਂਕਿ ਆਪਾਂ ਕੱਲੀ ਵੀਡੀਓ 'ਚ ਬੋਲਣੀ ਬੰਦ ਕਰੀ ਆ। ਵੌਇਸ ਨੋਟ ਆਪਣੇ ਕੋਲੇ ਹਰੇਕ ਵੈੜ ਦਾ ਕੱਲੀ ਕੱਲੀ ਦਾ ਹੈਗਾ ਜੀ। ਬਾਕੀ ਚੌੜਾਈ ਦੇਖੋ ਮਗਰੋਂ ਇੰਨੀ ਚੌੜੀ ਆ ਪਿੱਛੇ ਤੋਂ ਵੀ ਵੈੜ ਦੀ ਚੌੜਾਈ ਜੀ। ਵੇਨਸ ਵੂਨਸ ਦੇਖੋ ਕਿੱਡੀਆਂ ਸੋਹਣੀਆਂ, ਅਡਰ ਦੇਖੋ ਜਿੱਦਾਂ ਦਾ ਭਾਲਦੇ ਆ ਅੱਜ ਦੀ ਜਨਰੇਸ਼ਨ ਦੇ ਮੁੰਡੇ ਵੀ ਇੱਥੋਂ ਚੱਲ ਪਏ ਐਂ ਜਾਵੇ ਪਿੱਛੇ ਨੂੰ, ਚੌੜਾ ਅਡਰ, ਜਿਆਦੇ ਚੰਗੀ ਵਹਿੜ ਆ ਜੀ। ਦੁੱਧ ਦਾ ਰਿਕਾਰਡ ਜਿਆਦੇ ਚੰਗਾ, 52 53 ਕਿਲੋ ਦਾ ਵਹਿੜ ਦਾ ਪੀਕ ਰਿਹਾ ਫਸਟ ਟਾਈਮਰ ਦਾ। 14 ਦਿਨ ਇਹਦੇ 9 ਮਹੀਨੇ ਪੂਰੇ ਹੋਣ ਚ ਹਜੇ ਪਏ ਆ ਜੀ।
ਰੇਟ ਇਹਦਾ?
ਰੇਟ ਜਗਜੀਤ ਵੀਰੇ ਲੈਣ ਦੇਣ ਜੇ ਆਏ ਆਪਾਂ 2,25,000 ਰੁਪਏ ਦੀ ਵਹਿੜ ਦਵਾਂਗੇ ਜੀ ਜੱਸ ਨੂੰ।
ਖੋਲੀਂ ਬਾਈ।
ਖੋਲ ਪੁੱਤ।
2.25 ਲੱਖ ਦੀ ਦੋਸਤੋ ਸੋਹਣੀ ਵਹਿੜ ਹੈ, ਲੰਬਾਈ ਫੁੱਲ ਆ, ਹਵਾਨੇ ਤੇ ਨਾੜਾਂ ਤੁਸੀਂ ਨੇੜੋਂ ਦੇਖ ਹੀ ਚੁੱਕੇ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਵੇਖੋ ਇਹਦੀ ਬਣਤਰ, ਬਰੀਡ ਕੁਆਲਿਟੀ ਵੀ ਚੰਗੀ ਆ, ਸਟਰਕਚਰ।
ਸਿੱਧੀ ਲੈ ਚੱਲ ਸਿੱਧੀ। ਹਜੇ ਤਾਂ ਨਾ ਜਗਜੀਤ ਵੀਰੇ ਖੜਾਈ ਇੱਥੇ, ਜਦੋਂ ਇਹਨੇ ਤਿਆਰ ਹੋਣਾ ਉਦੋਂ ਦੱਸਣਾ ਵਹਿੜ ਨੇ। ਬਾਕੀ ਜਦੋਂ ਵੀਡੀਓ ਤੇ ਇੱਕ ਆਪਣਾ ਮਾਧਿਅਮ ਆ ਚੀਜ਼ ਦਿਖਾਉਣ ਦਾ ਜੀ। ਬਾਕੀ BCS ਦੇਖੋ, ਲੱਤ ਲੁੱਤ, ਸਾਈਡ ਪੋਜ, ਜਿਹੜਾ ਭਰਾ ਕੋਲੇ ਆ ਗਿਆ ਉਹਨੂੰ ਉਦੋਂ ਜੱਜਮੈਂਟ ਹੋਣੀ ਆ ਵੀ ਜਿਹੜੀਆਂ ਵਹਿੜਾਂ ਆਪਾਂ ਦਿਖਾਉਣੇ ਆ ਆਹ ਵੀ ਹਾਈਟ ਦੇਖ ਲਓ ਕਿੱਡੀਆਂ ਵੱਡੀਆਂ, ਕਿੰਨੀਆਂ ਪਲੀਆਂ ਜੁਲੀਆਂ। ਬਾਕੀ ਫੇਸ ਦੀ ਬਿਊਟੀ ਇੰਨੀ ਕਿ ਐਕਸਟਰਾ ਆਰਡੀਨਰੀ ਆ ਵਹਿੜ ਦੀ, ਲਾਜਵਾਬ ਹੀ ਆ। ਅਡਰ ਕੰਨੀਓਂ ਵੀ, ਬਿਊਟੀ ਵਾਈਜ਼ ਵੀ ਬਹੁਤ ਜ਼ਿਆਦਾ ਚੰਗੀ ਚੀਜ਼ ਆ। ਤੇ ਦੁੱਧ ਵੀ ਕਰਮਾਂ ਵਾਲੀ ਚੰਗੇ ਬੰਦੇ ਨੇ ਚੰਗੀ ਸਾਂਭ ਸੰਭਾਲ ਕਰੀ, ਇਹਨੇ 50 ਪਲੱਸ ਹੀ ਦੇਣਾ ਇਸ ਵਾਰੀ, ਬੜਾ ਸੌਖਾ ਜਿਹਾ ਜੀ।
ਚੱਲ ਸ਼ੇਰ ਓਏ।
ਸੋ ਇਹਦਾ ਰੇਟ 2,25,000। ਚੌੜੀ ਕਾਫੀ, ਹਵਾਨਾ ਚੰਗਾ, ਫਿਟਿੰਗ ਵਾਲਾ, ਹਜੇ ਦਿਨ ਲੈਂਦੀ ਹੈ, ਤੋ ਹਜੇ ਹਫਤਾ 10 ਦਿਨ ਵੀ ਲੈ ਜਾਣੇ।
ਪੁੱਤ ਇਧਰਲੇ ਕੁੰਡੇ ਤੇ ਬੰਨ।
ਇਹਦੇ ਨਾਲ ਇੱਕ ਤੁਹਾਨੂੰ ਦਿਖਾਉਣੇ।
ਇਹ ਜਗਜੀਤ ਵੀਰੇ ਦੂਜਾ ਸੂਆ ਜੀ, ਰਿਕਾਰਡ ਇਹਦਾ ਵੀ ਸਾਰਾ, ਚਾਰ ਦੰਦ ਕੰਪਲੀਟ ਆ, ਛਿੱਗ ਵਾਲੇ ਇੱਕ ਸਾਈਡ ਤੋਂ ਸਿੱਟੇ ਵੇ ਆ, ਮੰਨ ਲਓ 6 ਦੰਦ ਮੰਨ ਕੇ ਚੱਲੋ ਇਹਨੂੰ ਤੁਸੀਂ ਪਿਓਰ। 7 ਦਿਨ ਇਹਦੇ 9 ਮਹੀਨੇ ਪੂਰੇ ਹੋਣ ਚ ਪੈਂਡਿੰਗ ਆ ਜੀ। ਇਹਨੇ 27 28 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਜੀ, ਤੇ ਮੰਨ ਕੇ ਚੱਲੋ ਇਸ ਵਾਰੀ ਵਧੀਆ 30 ਪਲੱਸ ਵੀ ਕਰ ਸਕਦੀ ਹੈ ਦੁੱਧ, ਵਧੀਆ ਸਾਂਭ ਸੰਭਾਲ ਵਾਲੇ ਬੰਦੇ ਕੋਲੇ ਜਾਵੜੀ ਹੈ। ਹਾਈਟ ਵਾਲੀ ਆ ਜਰਸੀ ਜੀ, ਛੋਟੀ ਜਰਸੀ ਨਹੀਂ ਗੀ। ਤੋਰ ਪੁੱਤ।
ਰੇਟ ਇਹਦਾ?
ਰੇਟ ਜਗਜੀਤ ਵੀਰੇ ਇਹ ਆਪਾਂ ਜਰਸੀ ਦੇ ਦਾਂਗੇ 1,25,000 ਰੁਪਏ ਦੀ ਜੀ। ਥੋੜਾ ਜਿਹਾ ਧੱਕਾ ਕਰਦੀ ਆ, ਹੌਲੀ ਪੈਰ ਨਾ ਵੱਢ ਦੇ, ਖੁੱਲੀ ਫਿਰਦੀ ਆ ਜੀ।
1.25 ਲੱਖ ਦੀ ਦੋਸਤੋ ਇਹ ਵੈੜ ਮਿਲੂਗੀ। ਢਾਂਚਾ, ਹਵਾਨਾ ਉਹ ਤੁਸੀਂ ਹੁਣ ਦੇਖ ਲਓ, ਬਾਕੀ ਕੋਲ ਆ ਕੇ ਤੁਸੀਂ ਪਾਸ ਕਰ ਲਿਓ ਜੀ। ਦੂਜਾ ਸੂਆ ਸੂੰਦੀ ਜਰਸੀ ਵੈੜ। ਲੈ ਆ ਬਈ ਵਾਪਸ।
ਬਾਕੀ ਅਡਰ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਰੱਖੂਗੀ ਜੀ ਜਰਸੀ, ਬਹੁਤ ਸੋਹਣਾ।
ਸੋ ਇਹ ਚਾਰ ਉੱਤੇ ਖੜੀਆਂ ਤੁਹਾਨੂੰ ਦਿਖਾਤੀਆਂ, ਅੱਗੇ ਇਧਰਲੇ ਪਾਸੇ ਕੁਛ ਵੈੜਾਂ ਹੋਰ ਹੈ। ਸ਼ੁਰੂਆਤ ਕਰਾਂਗੇ ਬਹੁਤ ਸੋਹਣੇ ਹਵਾਨੇ ਵਾਲੀ ਵੈੜ ਤੋਂ।
ਡੈਡੀ ਪਰਾਂ ਹੋਇਓ। ਇਹ ਜਗਜੀਤ ਵੀਰੇ ਦੋ ਦੰਦ ਆ ਜੀ, ਤੇ ਰਿਕਾਰਡ ਸਾਰਾ ਹੀ ਆ ਵੱਛੀਆਂ ਦਾ, ਤੁਹਾਨੂੰ ਪਹਿਲਾਂ ਦੱਸਿਆ ਸਾਰੀਆਂ ਗਾਈਆਂ ਦਾ ਹੀ ਰਿਕਾਰਡ ਮਿਲ ਜੂਗਾ। ਉਰੇ ਆ ਪੁੱਤ ਖੋਲ, ਇਹ ਮਾਰਦੀ ਆ ਦੂਜੀ। ਓਰੀਜਨਲ ਦੋ ਦੰਦ ਆ ਜੀ,
ਠੀਕ ਹੈ,
ਤੇ ਦਿਨ ਇਹਦੇ ਅੱਜ ਹਜੇ 7 ਰਹਿ ਗਏ ਬਾਕੀ ਜੀ।
ਠੀਕ ਹੈ। ਰੇਟ ਇਹਦਾ ਖੁਸ਼ਦੀਪ?
ਹਾਂਜੀ, ਰੇਟ ਜਗਜੀਤ ਵੀਰੇ ਮੰਨ ਕੇ ਚੱਲੋ ਵੀ ਆਪਾਂ ਦੇਣ ਲੈਣ ਜੇ ਵਾਲੀ ਇਹਦਾ ਵੱਛੀ ਦਾ ਕਰਨਾ ਵੀ 1,55,000 ਰੁਪਏ ਦਾ ਲੈਣਾ ਲੈਣਾ ਜੀ ਆਪਾਂ।
ਠੀਕ ਹੈ।
ਹਾਂਜੀ, ਇੱਥੇ ਖੜਾਈ ਪੁੱਤ।
ਹਵਾਨਾ ਦੋਸਤੋ ਬੜਾ ਕਮਾਲ।
ਹਾਈਟ ਤੁਹਾਨੂੰ ਮੈਂ ਇਹਦੀ ਵੀ ਜੱਜ ਕਰਾਉਣਾ ਇਧਰੋਂ ਫੜ ਕੇ ਜੀ ਨਾਲ, ਕੋਈ ਆਏ ਨਾ ਮੰਨੇ ਭਰਾ ਵੀ ਛੋਟੀਆਂ ਆਈਆਂ ਵੱਛੀਆਂ ਆਈਆਂ, ਫੁੱਲ ਵਧੀਆ ਵੱਡੀ ਹਾਈਟ ਦੀਆਂ। ਬਾਕੀ ਅਡਰ ਤਾਂ ਦਿਸੀ ਜਾਂਦਾ ਜੀ ਕਿੱਦਾਂ ਦਾ ਲੱਗਿਆ।
ਲੈ ਆ ਬਈ ਵਾਪਸ।
ਲੈ ਚੱਲ ਪੁੱਤ, ਆ ਜਾ। ਲੈ, ਮਜ਼ਬੂਤ ਸਰੀਰ ਦੀ ਹੈ ਜੀ, ਸਾਈਡ ਪੋਜ ਵਗੈਰਾ, ਅਗਾੜੀ ਪਿਛਾੜੀ। ਲੈ ਚੱਲ ਸਿੱਧੀ ਉੱਥੇ ਹੀ। ਜਿਹੜੇ ਭਰਾ ਕੋਲੇ ਵੀ ਉੱਠ ਗਈ ਰਿਜ਼ਲਟ ਚੰਗਾ ਮਿਲੂਗਾ ਜੀ, ਬਾਕੀ ਡਾਟਾ ਸਾਰਾ ਮਿਲ ਜੂ।
ਇਸ ਤੋਂ ਅੱਗੇ ਬਾਈ ਜਿਹੜੀ ਪਹਿਲਣੀ ਹੈ ਨਾ।
ਪਹਿਲਣ ਆ ਜੀ, ਖੀਰੀ ਵੱਛੀ ਆ, ਇਹ ਆਪਣੇ ਗੁਰਪ੍ਰੀਤ ਦੇ ਵੀਰ ਦੇ ਫਾਰਮ ਦੀ ਵੱਛੀ ਆ, ਛੰਨਾ ਵਾਲੇ ਦੇ ਦੀ।
ਠੀਕ ਹੈ, ਠੀਕ ਹੈ।
ਮਿਲਕ ਟੀਥ ਆ, ਦੰਦ ਪਾਟੇ ਦੇ। ਇਹ ਅਰਮਾਡਾ 6 ਦੀ ਆ ਜੀ, ਵਰਲਡ ਵਾਈਡ ਦਾ ਸੁਪਰ ਫਲਾਈ ਲੱਗਿਆ ਇਹਨੂੰ।
ਠੀਕ, ਖੀਰੀ ਕਨਫਰਮ ਆ ਦੋਸਤੋ।
19 ਮਹੀਨੇ ਏਜ ਹੈ ਇਹਦੀ,
ਠੀਕ ਹੈ ਬਾਈ,
19 ਮਹੀਨੇ ਏਜ ਆ। ਹਾਈਟ ਇੱਥੋਂ ਦੇਖ ਲਓ, ਖੜੀ ਰਹਿਣ ਦੇ, ਮੇਰੇ ਐਨ ਸਿਰ ਜਿੱਡੀ ਉੱਚੀ ਵੱਛੀ ਆ।
ਠੀਕ ਹੈ।
ਹਾਂਜੀ, 13 ਇਹਦੇ ਦਿਨ ਪਏ ਆ ਜੀ।
ਇਹਦਾ ਕੀ ਰੇਟ ਰਹਿਣਾ?
ਬਾਕੀ ਇਹਦਾ ਲੈਣ ਦੇਣ ਜਿਆ 1,85,000 ਰੁਪਏ ਦੀ ਆਪਾਂ ਵੱਛੀ ਦਵਾਂਗੇ ਜੀ।
ਤੋਰਾਂਗੇ ਤੋਰਾਂਗੇ।
13 ਦਿਨ ਪਏ ਆ। ਤੋਰ ਤੋਰ ਪੁੱਤ, ਜੇ ਤੁਰੂਗੀ ਤਾਂ ਸਮਾਰ ਕੇ।
ਸੋ ਦੋਸਤੋ, ਦੰਦੋਂ ਖੀਰੀ ਹੈ, ਪਹਿਲਣ ਵੈੜ ਹੈ, 13 ਦਿਨ ਹਜੇ ਬਾਕੀ ਹੈ, ਹਵਾਨਾ ਸੋਹਣਾ ਰੱਖੂਗੀ।
ਬਾਕੀ ਬਾਈ ਜਾਣਦੇ ਹੀ ਆ ਸਾਰੇ ਬੰਦੇ ਆਪਣੇ ਭਰਾ ਨੂੰ, ਵਧੀਆ ਮਾਲ ਆ ਉਹਦੇ ਕੋਲੇ ਜੀ, ਖਰਾ ਵਧੀਆ ਬਰੀਡਿੰਗ ਚੰਗੀ ਤੇ ਕੰਮ ਕਰਦਾ। ਹੁਣ ਤਾਂ ਬੱਚੇ ਮੰਨ ਲਓ ਵੀ ਹੁਣ ਤਾਂ ਐਡਰੈਸ ਹੀ ਬੋਲਤਾ, ਇਹ ਚ ਕੋਈ ਲੋਕਲ ਪੇਟ ਵਾਲਾ ਤਾਂ ਕੰਮ ਹੀ ਨਹੀਂ ਰਿਹਾ ਜੀ।
ਸਹੀ ਹੈ। ਸੋ ਵੀਡੀਓ ਵੀ ਦੋਸਤੋ ਬਣਾਉਂਦੇ ਰਹੀਦਾ ਬਾਈ ਗੁਰਪ੍ਰੀਤ ਛੰਨਾ ਗੁਲਾਬ ਸਿੰਘ ਵਾਲੇ ਦਾ, ਉਸ ਵੀਰ ਦੀ ਹੋਮ ਬਰੀਡ ਬਾਈ ਦੱਸਦਾ। ਲਿਆ ਬਾਈ ਖੀਰੀ ਵੱਛੀ ਦੋਸਤੋ, ਪਹਿਲਾ ਸੂਆ ਸੂਈ।
ਚੱਲ ਪੁੱਤ।
6ਵੇਂ ਨੰਬਰ ਤੇ ਦਿਖਾ ਰਹੇ ਹਾਂ, 7ਵੇਂ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਜਿਹੜੀ 7 ਨੰਬਰ ਤੇ ਜੀ।
ਇਹ ਜਗਜੀਤ ਵੀਰੇ ਦੰਦਾਂ ਚਾਰ ਦੰਦ ਆ ਜੀ। ਤੇ ਮਾਲਕਾਂ ਨੇ ਆਪਾਂ ਨੂੰ ਪਹਿਲਾ ਸੂਆ ਕਿਹਾ ਵੈੜ ਦਾ ਇਹਦਾ ਨਾ, ਇਹ ਤਾਂ ਆਪਾਂ ਭਿੜਨਗੀਆਂ ਕੋਈ ਨਹੀਂ, ਤੂੰ ਤੋਰ ਇਹਨੂੰ। ਤੇ ਮੰਨ ਕੇ ਚੱਲੋ ਵੀ ਦਿਨ ਇਹਦੇ 5 ਰਹਿੰਦੇ ਆ। ਤਿਆਰੀ ਹੁਣ ਅੱਜ ਰਾਤ ਨਾਲੋਂ ਕਾਫੀ ਜ਼ਿਆਦਾ ਕਰ ਗਈ ਵੈੜ ਇੱਕੇ ਦਮ ਜੀ, ਪਰ ਹਵਾਨਾ ਹਜੇ ਵੀ ਢਿੱਲਾ ਪਿਆ ਤੇ 2-4 ਦਿਨ ਕੱਢ ਵੀ ਸਕਦੀ ਆ।
ਠੀਕ ਹੈ।
ਖੜੀ ਵਿਚਾਲੇ ਉਹਨਾਂ ਦੇ ਪੁੱਤ ਭਿੜਦੀਆਂ, ਉਧਰ ਨੂੰ ਲੈ ਚੱਲ ਸਿੱਧੀ।
ਇਹਦਾ ਕੀ ਰੇਟ ਰਹਿਣਾ ਕੁਛ?
ਰੇਟ ਜਗਜੀਤ ਵੀਰੇ ਇਹ ਆਪਾਂ ਵੈੜ ਦੇ ਦਾਂਗੇ 1,40,000 ਰੁਪਏ ਦੀ। ਦੁੱਧ ਵੱਛੀ ਆਰਾਮਦਾਰੀ ਨਾਲ ਹੀ 35 ਕਿਲੋ ਪਾ ਦੂਗੀ। ਹਾਈਟ ਹੁਈਟ ਸਟਰੇਟਨੈਸ ਸਰੀਰ ਦੀ ਇੰਨੀ ਕੁ ਪਿਆਰੀ ਹੈ ਵੈੜ, ਫੇਸ ਫੂਸ ਦੀ ਚੌੜੀ ਚੂੜੀ, ਅਗਾੜੀ ਗੂੜੀ ਅਡਰ ਦੇਖੋ ਕਿੰਨਾ ਲੰਮਾ ਜੀ ਅਗਾੜੀ ਤੋਂ ਲੱਗਿਆ ਵੱਛੀ ਨੂੰ।
ਦੋਸਤੋ ਹੁਣ ਅਗਾੜੀ ਨੋਟ ਕਰ ਲਿਓ, ਸਾਈਡ ਨੂੰ ਜਾਊਗੀ ਮੈਂ ਤਾਂ ਤੁਸੀਂ ਹਵਾਨਾ ਦੇਖ ਲਿਓ।
ਲੈ ਚੱਲ ਪੁੱਤ, ਬੰਨ ਦੇ ਇੱਥੇ।
ਇੱਕ ਹੋਰ ਵੱਛੀ ਦਿਖਾਉਣੇ ਆ, ਹੀਫਰ ਹੈ ਲਾਸਟ ਉੱਤੇ ਇਸੇ ਵੀਡੀਓ 'ਚ। ਖੁਸ਼ਦੀਪ ਭਾਈ, ਦੰਦੋਂ ਕਿਵੇਂ ਆ ਵੱਛੀ?
ਇਹ ਖੀਰ ਕੋਈ ਆ ਜੀ, ਹਜੇ ਬੱਚਾ ਹੀ ਆ।
ਠੀਕ ਹੈ, ਕੀ ਭਾਅ ਰਹੂਗਾ ਤਾਂ? ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ ਨਹੀਂ, ਗੱਭਣ ਨਹੀਂ ਜੀ, ਹਜੇ ਤਾਂ ਇਹਨੇ ਇੱਕ ਵਾਰੀ ਹੀਟ ਹੀ ਕਰੀ ਆ। ਹਾਂਜੀ, ਇਹ 55,000 ਰੁਪਏ ਦੀ ਜੱਸ ਨੂੰ ਵੱਛੀ ਦੇਵਾਂਗੇ ਜੀ।
ਇੱਕ ਠੀਕ ਹੈ, ਖੋਲੀ ਬਈ।
ਹਾਂਜੀ, ਤੋਰ ਪੁੱਤ।
55,000 ਦੀ ਦੋਸਤੋ, ਇਹ ਛੋਟੀ ਉਮਰ ਦੀ ਹੈ, ਦੰਦੋਂ ਖੀਰੀ ਹੈ ਬਾਈ ਦੱਸਦਾ।
ਬਾਕੀ ਹਾਈਟ 'ਚ ਦੇਖ ਲਓ ਜੀ, ਗਾਂ ਨਾਲੋਂ ਉੱਚੀ ਆ ਹੁਣ ਜਿਹੜੀ ਨਾਲ ਖੜੀ ਆ, ਤੇ ਟੀਕੇ ਦੇ ਕਾਬਲ ਆ ਗਈ ਵੀ ਜਿਹੜਾ ਵੀ ਭਰਾ ਲਿਆਣੀ ਚਾਹੁੰਦਾ ਇਹਨੂੰ ਵਧੀਆ ਦੋ ਗੱਟੇ ਪਾ ਕੇ 2 ਮਹੀਨਿਆਂ ਬਾਅਦ ਟੀਕਾ ਭਰਾ ਸਕਦਾ। ਹਾਈਟ ਲੈਂਥ ਵਾਲੀ ਵੱਛੀ ਆ ਜੀ,
ਸੋ ਇਹ ਹੀਫਰ ਫॉर ਸੇਲ।
ਸਟਰੇਟ ਸਰੀਰ ਦੀ ਆ।
ਇਹਦੇ ਸਿੰਗ ਦਾਗਣ ਤੋਂ ਬਾਅਦ ਚ ਇੱਕ ਸਿੰਗ ਦੀ ਫੋਟ ਫੁੱਟੀ ਵੀ ਹੈ।
ਤੈਨੂੰ ਇੱਥੇ ਹੀ ਬੰਨ ਦੇ। ਇਹ ਤਾਂ ਜਗਜੀਤ ਵੀਰੇ ਊਂ ਤਾਂ ਵੈਸੇ ਤਾਂ ਹਿਲਦਾ ਹੀ ਆ, ਤੇ 100% ਇਹ ਨਹੀਂ ਪਤਾ ਆਪਾਂ ਹੀ ਘਰੇ ਰੱਖ ਲਈਏ, ਇਹ ਵਧੀਆ ਬੰਦੇ ਤੋਂ ਲਈ ਆ ਜਾਣੀ।
ਠੀਕ ਹੈ।
ਘਰੇ 10-12 ਐਨੀਮਲ ਰੱਖੇ ਹੋਏ ਆ, ਰਿਕਾਰਡ ਇਹਦਾ ਵੀ ਸਾਰਾ ਹੈਗਾ ਜੀ। ਤੇ ਮਦਰ ਮਿਲਕ ਰਿਕਾਰਡ ਵੀ ਚੰਗਾ। ਇਹ ਜਾਣੀ ਹੈ ਹਿਲਦਾ ਹੀ ਆ ਜਮਾ, ਦੇਖੋ ਭਾਵੇਂ ਆਪਾਂ ਕਢਾ ਦਈਏ ਸਿੱਧਾ।
ਓਕੇ।
ਬਾਕੀ ਥਣ ਥੁਣ ਚਾਰ ਹੀ ਆ, ਹਾਈਟ ਵਧੀਆ।
ਸੋ ਇਹ ਦੱਸੋ ਅੱਜ ਵੀਡੀਓ ਜਿਹੜੀ ਖੁਸ਼ਦੀਪ ਕੋਲੋਂ ਬਣਾਈ ਹੈ ਤੇ ਵਹਿੜਾਂ ਗਾਵਾਂ ਵਿਕਰੀ ਵਾਲੀਆਂ ਸੀ। ਆ ਜਾਓ ਇੱਥੇ ਤੁਸੀਂ ਤੇ ਆ ਕੇ ਤਸੱਲੀ ਕਰਿਓ ਜਿਹੜਾ ਨਗ ਤੁਹਾਨੂੰ ਚੰਗਾ ਲੱਗਦਾ। ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।